ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਦੀ ਹਾਂ। ਜਿਵੇਂ ਕਹਿੰਦੇ, ਰੱਬ ਦਾ ਭਾਣਾ ਮਿੱਠਾ ਕਰਕੇ ਜੋ ਉਹ ਕਰਦਾ ਮੰਨੀ ਜਾ, ਗਮ ਦੇਵੇ ਜਾਂ ਖੁਸ਼ੀ ਦੇਵੇ, ਉਹ ਪੱਲੇ ਦੇ ਨਾਲ ਬੰਨ੍ਹੀ ਜਾ। ਇਨਸਾਨ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਇਹ ਜ਼ਿੰਦਗੀ ਇੱਕ ਸਫ਼ਰ ਆ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਊਬੜ ਖਾਬੜ ਰਾਹ ਆਉਂਦੇ ਆ। ਕਿਸੇ ਦਾ ਵੀ ਸਫ਼ਰ ਕੋਈ ਸਿੱਧਾ ਨਹੀਂ ਹੁੰਦਾ। ਟੇਢੇ ਮੇਢੇ ਜ਼ਿੰਦਗੀ ਦੇ ਰਾਹਾਂ ਵਿੱਚੋਂ ਵਿਚਰਦਾ ਹੋਇਆ ਆਪਣੀ ਮੰਜ਼ਿਲ 'ਤੇ ਜੋ ਇਨਸਾਨ ਪਹੁੰਚ ਜਾਂਦਾ, ਉਹੀ ਮਹਾਨ ਆ। ਕੋਈ ਵੀ ਇਨਸਾਨ ਅਜਿਹਾ ਨਹੀਂ ਜਿਹਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਸੁੱਖ ਨਾ ਆਇਆ ਹੋਵੇ। ਕੋਈ ਜਿਹੜਾ ਆਪਣਾ ਦੁੱਖ ਜਿਹੜਾ ਬੋਲ ਕੇ ਜ਼ਾਹਰ ਕਰ ਦਿੰਦਾ, ਕੋਈ ਆਪਣੇ ਢਿੱਡ ਵਿੱਚ ਹੀ ਰੱਖਦਾ, ਕਿਉਂਕਿ ਕੋਈ ਕਿਸੇ ਦੀ ਗੱਲ ਸੁਣਦਾ ਨਹੀਂ, ਕੋਈ ਵੀ ਕਿਸੇ ਦੀ ਦੁੱਖ ਦੀ ਗੱਲ ਨਹੀਂ ਸੁਣਦਾ। ਜਿਵੇਂ ਕਹਿੰਦੇ ਆ ਕਿ ਭਾਵੇਂ ਕੋਈ ਕਿਸੇ ਨੂੰ ਕੋਈ ਸਰੀਰਕ ਦੁੱਖ ਆ, ਕੋਈ ਮਾਨਸਿਕ ਦੁੱਖ ਆ, ਕੋਈ ਪਰਿਵਾਰ ਦਾ ਦੁੱਖ ਵਾ, ਕੋਈ ਆਰਥਿਕ ਦੁੱਖ ਵਾ, ਹਰ ਇਨਸਾਨ ਦੀ ਜ਼ਿੰਦਗੀ ਵਿੱਚ ਥੋੜ੍ਹਾ ਬਹੁਤ ਜ਼ਰੂਰ ਹੀ ਕੋਈ ਨਾ ਕੋਈ ਦੁੱਖ ਜ਼ਰੂਰ ਹੁੰਦਾ ਹੈ। ਇਹ ਨਹੀਂ ਕਿ ਉਹ ਹਮੇਸ਼ਾ ਸੁੱਖਾਂ ਦੀਆਂ ਹੀ ਪੋਟਲੀਆਂ ਬੰਨ੍ਹ ਕੇ ਬੈਠਾ, ਨਹੀਂ, ਪਰ ਕੋਈ ਵੀ ਦੁੱਖ ਕਿਸੇ ਦਾ ਨਹੀਂ ਸੁਣਦਾ। ਹਰ ਇਨਸਾਨ ਆਪਣੇ ਦੁੱਖ ਜਿਹੜਾ ਕਿਸੇ ਕੋਲ ਜ਼ਾਹਰ ਕਰਦਾ ਕਿ ਸ਼ਾਇਦ ਮੈਨੂੰ ਕੋਈ ਇਹਦੇ ਤੋਂ ਕੋਈ ਮੇਰੇ ਦਰਦ 'ਤੇ ਕੋਈ ਮੱਲ੍ਹਮ ਲਾਵੇ, ਸ਼ਾਇਦ ਮੈਨੂੰ ਇਹ ਤੋਂ ਕੋਈ ਰਾਹਤ ਮਿਲ ਜੇ, ਤਾਂ ਕਰਕੇ ਉਹ ਕਰਦਾ। ਪਰ ਕਹਿੰਦੇ ਆ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਕੋਈ ਵੀ ਕਿਸੇ ਦੇ ਦੁੱਖੜੇ ਨਹੀਂ ਸੁਣਦਾ। ਉਹਦੇ ਨਾਲ ਕੋਈ ਇੱਕ ਵਾਰ ਗੱਲ ਸੁਣੂ, ਕੋਈ ਦੋ ਵਾਰ ਸੁਣੂ, ਭਾਵੇਂ ਕਿਸੇ ਵੀ ਤਰ੍ਹਾਂ ਦੀ ਉਹਦੀ ਕੋਈ ਪਰੇਸ਼ਾਨੀ ਹੋਵੇ, ਕਿਉਂਕਿ ਪਰੇਸ਼ਾਨੀ ਤੋਂ ਰਹਿਤ ਕੋਈ ਇਨਸਾਨ ਨਹੀਂ ਹੈਗਾ। ਅਤੇ ਜੇਕਰ ਕੋਈ ਹੱਸਦਾ ਹੋਇਆ ਬੰਦਾ ਆਪਣੇ ਸਾਰੇ ਦੁੱਖ ਦਰਦ ਸਮੇਟ ਕੇ ਜੇ ਉਹ ਹੱਸਦਾ, ਤਾਂ ਉਹਦੇ ਕੋਲ ਜਿਹੜੇ ਸਾਰੇ ਉਹਦੀ ਗੱਲ ਸੁਣਨ ਨੂੰ ਤਿਆਰ ਆ, ਕਿਉਂਕਿ ਉਹਨਾਂ ਉਹਦੇ ਹਾਸਿਆਂ ਦੇ ਨਾਲ ਹਰ ਇੱਕ ਨੂੰ ਜਿਹੜੀ ਆ ਮਤਲਬ ਉਹਨੂੰ ਖੁਸ਼ੀ ਉਹਨਾਂ ਨੂੰ ਮਿਲਦੀ ਆ ਕਿ ਵੇਖੋ ਕਿੰਨਾ ਖੁਸ਼ਦਿਲ ਬੰਦਾ ਵਾ, ਇਹਨੇ ਮੇਰੇ ਖੁਸ਼ੀ ਦੇ ਨਾਲ ਬੰਦੇ ਦੇ ਦਿਲ ਦੇ ਵਿੱਚ ਐਨਰਜੀ ਭਰੀ ਜਾਂਦੀ ਆ। ਅਤੇ ਕਿਸੇ ਦੇ ਦੁੱਖੜੇ ਸੁਣਨ ਦੇ ਨਾਲ ਉਹ ਇਨਸਾਨ ਦੇ ਦਿਲ ਦੇ ਵਿੱਚ ਜਿਹੜੀ ਆ ਉਹ ਊਰਜਾ, ਉਹ ਐਨਰਜੀ ਨਹੀਂ ਆਉਂਦੀ ਜੋ ਖੁਸ਼ੀ ਦੀਆਂ ਗੱਲਾਂ ਸੁਣ ਕੇ ਆਉਂਦੀ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਹਮੇਸ਼ਾ ਹੱਸਦੇ ਹੀ ਰਹਿਣਾ ਚਾਹੀਦਾ ਵਾ, ਜੇਕਰ ਆਪਾਂ ਆਪਣੀ ਜ਼ਿੰਦਗੀ ਨੂੰ ਖੂਬਸੂਰਤੀ ਦੇ ਨਾਲ ਜਿਊਣਾ ਵਾ। ਇਹ ਜ਼ਿੰਦਗੀ ਬਹੁਤ ਸੋਹਣੀ ਆ। ਇਹ ਸੰਸਾਰ ਇੱਕ ਬਹੁਤ ਵੱਡਾ ਸਮੁੰਦਰ ਵਾ। ਜਿਵੇਂ ਸਮੁੰਦਰ ਦੇ ਵਿੱਚ ਬੜੀਆਂ ਬੜੀਆਂ ਵੱਡੀਆਂ ਛੱਲਾਂ ਉੱਠਦੀਆਂ ਅਤੇ ਉੱਠ ਕੇ ਫਿਰ ਸ਼ਾਂਤ ਹੋ ਜਾਂਦੀਆਂ ਅਤੇ ਉਹਨਾਂ ਦੀ ਆਵਾਜ਼ ਵੀ ਆਉਂਦੀ ਆ। ਅਤੇ ਪਰ ਜਿਹੜਾ ਇੱਕ ਇਨਸਾਨ ਆ, ਉਹਦੇ ਮਨ ਦੇ ਵਿੱਚ ਵੀ ਕੁਝ ਦੁੱਖ ਦਰਦ ਦੇ ਛੱਲਾਂ ਬਹੁਤ ਉੱਠਦੀਆਂ, ਪਰ ਉਹ ਜਿਹੜੀਆਂ ਆਵਾਜ਼ ਨਹੀਂ ਦਿੰਦੀਆਂ, ਉਹ ਸ਼ਾਂਤ ਨਹੀਂ ਹੁੰਦੀਆਂ। ਅਤੇ ਕਈ ਵਾਰ ਉਹ ਚਾਹੁੰਦਾ ਕਿ ਚੱਲ ਮੈਂ ਕਿਸੇ ਦੇ ਨਾਲ ਆਪਣਾ ਕੋਈ ਦਰਦ ਸਾਂਝਾ ਕਰਾਂ, ਕੋਈ ਦੁੱਖ ਮੇਰਾ ਜਿਹਦੇ 'ਤੇ ਕੋਈ ਮੇਰੇ ਮਲ੍ਹਮ ਲਾ ਸਕੇ। ਅਤੇ ਕਈ ਲੋਕ ਬੜੇ ਪੋਜ਼ੀਟਿਵ ਹੁੰਦੇ ਆ, ਉਹ ਹਮੇਸ਼ਾ ਹੀ ਬੜਾ ਹੌਸਲਾ ਦਿੰਦੇ ਆ ਵੀ ਨਹੀਂ, ਜਿਵੇਂ ਰਾਤ ਤੋਂ ਬਾਅਦ ਦਿਨ ਆਉਂਦਾ ਅਤੇ ਦਿਨ ਤੋਂ ਬਾਅਦ ਰਾਤ ਆਉਂਦੀ ਆ, ਦੁੱਖ ਸੁੱਖ ਵੀ ਇਨਸਾਨ ਦੇ ਇੱਦਾਂ ਹੀ ਆ। ਹਰ ਚੀਜ਼ ਨੂੰ ਖਿੜੇ ਮੱਥੇ ਚੱਲਣਾ ਚਾਹੀਦਾ। ਅਤੇ ਜੇਕਰ ਕੋਈ ਸੋਹਣੇ ਦੁੱਖ ਦੀ ਘੜੀ ਦੇ ਵਿੱਚ ਕਿਸੇ ਦੀ ਸੁਣ ਕੇ, ਭਾਵੇਂ ਕਿਸੇ ਤਰ੍ਹਾਂ ਦਾ ਵੀ ਦੁੱਖ ਹੋਵੇ, ਦੁੱਖ ਦੇ ਬੜੇ ਤਰੀਕੇ ਹੁੰਦੇ ਆ ਅਤੇ ਸੁੱਖ ਨਾਲ ਸੁੱਖ ਦੇ ਵੀ ਬੜੇ ਤਰੀਕੇ ਆ। ਪਰ ਜੇ ਕੋਈ ਭਾਵੇਂ ਜੇ ਇੱਕ ਛੋਟਾ ਜਿਹਾ ਬੱਚਾ ਵੀ ਆ, ਕਿਸੇ ਗੱਲੋਂ ਪਰੇਸ਼ਾਨ ਆਉਂਦਾ ਅਤੇ ਜੇ ਆਪਾਂ ਉਹਨੂੰ ਸ਼ਾਬਾਸ਼ ਕਹਿ ਦਿੰਦੇ, ਲੈ ਤੂੰ ਤਾਂ ਸ਼ੇਰ ਪੁੱਤ ਆ, ਕੋਈ ਗੱਲ ਹੀ ਨਹੀਂ, ਆਹ ਗੱਲ ਤੇ ਕੋਈ ਗੱਲ ਹੀ ਨਹੀਂ, ਤੂੰ ਡਿੱਗ ਗਿਆ, ਬੱਲੇ ਬੱਲੇ ਕੀੜੀ ਦਾ ਕੀ ਆਪਾਂ ਕਹਿੰਦੇ ਹੁੰਦੇ ਹਾਂ, ਬੱਲੇ ਬੱਲੇ ਲਓ ਜੀ ਇਹਦੇ ਕੀੜੀ ਦਾ ਆਟਾ ਡਿੱਗ ਗਿਆ, ਇੱਦਾਂ ਕਰਕੇ ਆਪਾਂ ਆਂਦੇ ਹੁੰਦੇ ਹਾਂ, ਉੱਠ ਉੱਠ ਬੱਗਾ ਸ਼ੇਰ ਪੁੱਤ ਮੇਰਾ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਅਤੇ ਉਹ ਬੱਚਾ ਜਿਹੜਾ ਉੱਠ ਕੇ ਤੁਰਦਾ ਵੀ ਸੱਚੀ ਮੁੱਚੀ ਮੈਨੂੰ ਕੁਛ ਨਹੀਂ ਹੋਇਆ। ਅਤੇ ਜੇ ਆਪਾਂ ਆਖਣ ਲੱਗ ਜਾਈਏ, ਲੈ ਹੋ ਹੋ ਤੇਰੇ ਸੱਟ ਲੱਗ ਗਈ, ਸੱਟ ਲੱਗੀ, ਤੂੰ ਸਮਝਦਾ ਸੱਚੀ ਮੇਰੇ ਸੱਟ ਲੱਗ ਗਈ ਆ। ਇਸੇ ਤਰ੍ਹਾਂ ਹੀ ਜਿਹੜੇ ਵੱਡੇ ਉਮਰ ਦੇ ਵਿੱਚ ਇਨਸਾਨ ਹੁੰਦੇ ਆ, ਉਹਨਾਂ ਦਾ ਵੀ ਇਹੀ ਹਾਲ ਆ। ਜੇ ਆਪਾਂ ਕਿਸੇ ਦੇ ਨਾਲ ਦੋ ਲਫ਼ਜ਼ ਹਮਦਰਦੀ ਦੇ ਉਤਸ਼ਾਹਪੂਰਵਕ ਗੱਲ ਕਿਸੇ ਤਰੀਕੇ ਨਾਲ ਸਮਝਾ ਦਈਏ ਤਾਂ ਉਹ ਬੰਦੇ ਨੂੰ ਬੜੀ ਸ਼ਾਂਤੀ ਜਿਹੀ ਮਿਲਦੀ ਆ ਕਿ ਹਾਂ, ਇਹਨੇ ਮੈਨੂੰ ਬੜੇ ਤਰੀਕੇ ਦੇ ਨਾਲ ਸਮਝਾਇਆ ਅਤੇ ਮੇਰਾ ਜਿਹੜਾ ਮਨ ਦਾ ਉਹ ਭੁਚੱਕਾ ਸੀ, ਜਿਹੜਾ ਮੇਰੇ ਮਨ ਦਾ ਐਵੇਂ ਤੌਸਲਾ ਜਿਹਾ ਬਣਿਆ ਸੀ ਕਿ ਮੈਨੂੰ ਇੱਦਾਂ ਹੁੰਦਾ, ਮੈਨੂੰ ਇਹ ਹੋਣਾ, ਜਾਂ ਜਿੱਦਾਂ ਆਪਾਂ ਡਾਕਟਰ ਦੇ ਕੋਲ ਜਾਈਏ ਬਿਮਾਰੀ ਭਾਵੇਂ ਕਿੰਨੀ ਵੀ ਵੱਡੀ ਹੋਵੇ, ਕੁਛ ਵੀ ਹੋਵੇ, ਆਪਾਂ ਬੜਾ ਡਰਦੇ ਹਾਂ। ਜੇ ਸਾਨੂੰ ਡਾਕਟਰ ਕਹਿ ਦੇ ਵੀ ਨਹੀਂ, ਇਹ ਤਾਂ ਕੋਈ ਗੱਲ ਵੀ ਨਹੀਂ, ਕੁਛ ਵੀ ਨਹੀਂ, ਇਹਦੇ ਨਾਲ ਤਾਂ ਕੁਛ ਵੀ ਨਹੀਂ ਹੋਣਾ, ਤੇ ਸਾਨੂੰ ਇੱਦਾਂ ਲੱਗਦਾ ਕਿ ਅਸੀਂ ਬਿਲਕੁਲ ਹੀ ਠੀਕ ਆ, ਸਾਨੂੰ ਕੁਛ ਹੈ ਹੀ ਨਹੀਂ। ਤੇ ਜੇਕਰ ਸਾਨੂੰ ਡਾਕਟਰ ਕਹਿ ਦੇ, ਨਹੀਂ ਜੀ, ਇਹ ਤਾਂ ਬੜੀ ਗੰਭੀਰ ਬਿਮਾਰੀ ਆ, ਇਹਦਾ ਕੋਈ ਇਲਾਜ ਹੀ ਹੈ ਨਹੀਂ ਗਾ, ਇਹਦਾ ਇੱਦਾਂ ਹੀ ਨਹੀਂ ਹੈਗਾ, ਤੇ ਉਹ ਬੰਦਾ ਜਿਹੜਾ ਵਾ ਉਹ ਆਪਣੀ ਮਾਨਸਿਕਤਾ ਗਵਾ ਲੈਂਦਾ ਵੀ ਸੱਚੀ ਮੈਨੂੰ ਬੜੀ ਬਿਮਾਰੀ ਆ। ਇਸੇ ਤਰ੍ਹਾਂ ਸਾਨੂੰ ਹਰ ਇਨਸਾਨ ਦੇ ਦੁੱਖ ਸੁੱਖ ਦੇ ਵਿੱਚ ਜਿਹੜੀ ਆ ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ। ਸੁਣ ਲੈਣਾ ਚਾਹੀਦਾ, ਜੇ ਕੋਈ ਆਪਣਾ ਕੋਈ ਤੁਹਾਨੂੰ ਦਰਦ ਕੋਈ ਸੁਣਾਉਂਦਾ ਵੀ ਆ, ਸੁਣ ਵੀ ਲੈਣਾ ਚਾਹੀਦਾ, ਪਰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਆਪਣੇ ਆਪ ਨੂੰ ਆਪਣੇ ਕੰਮਾਂ ਵਿੱਚ ਹੀ ਮਸਤ ਰੱਖੀਏ, ਸੈਰ ਕਰੀਏ, ਕਿਸੇ ਪਾਰਕ ਵਿੱਚ ਚੱਲ ਜਾਈਏ, ਗੁਰਦੁਆਰਾ ਸਾਹਿਬ ਚੱਲ ਜਾਈਏ, ਕਿਤਨਾ ਕੋਈ ਕੋਈ ਵਧੀਆ ਆਪਾਂ ਬੁੱਕਸ ਪੜ੍ਹ ਲਈਏ ਤੇ ਕੋਈ ਆਪਾਂ ਵਧੀਆ ਟੋਪਿਕ ਦੇ ਉੱਤੇ ਕੋਈ ਆਪਾਂ ਕੋਈ ਵੀਡੀਓ ਵੀ ਦੇਖ ਲਈਏ, ਤੇ ਇਹਦੇ ਨਾਲ ਆਪਾਂ ਜਿਹੜੇ ਆ ਸਾਡੇ ਮਨ ਨੂੰ ਬੜੀ ਤਸੱਲੀ ਮਿਲਦੀ ਆ ਤੇ ਆਪਾਂ ਨੂੰ ਬਹੁਤ ਸ਼ਾਂਤੀ ਮਿਲਦੀ ਆ। ਤੇ ਆਪ ਸਭ ਨੂੰ ਸਤਿ ਸ਼੍ਰੀ ਅਕਾਲ।